ਵੇਰੀ ਕਾਰਤਾ ਵੈ ਕਤੇ ਪਾਇਰ ਸਦਾਰਨ ਸਿੰਘ ਬਹਿਰ ਪ੍ਰਦਾਨ ਏਡੀਆਰ ਕਾਰਪੋਰੇਟ ਐਸੋਸੀਏਸ਼ਨ ਜੋ ਮਨੇ ਰਸਾ ਅਫਤੱਲੇਵਾਲ ਸਾਹਿਬ ਨੇ ਜੁੜੀਆਂ ਸਾਡੀਆਂ ਦਿੱਲੀ ਪਾਇਟਿਕ ਬੰਗਾ ਥੀ ਉਹਨਾਂ ਨੂੰ ਮਨਵਾਉਣ ਵਾਸਤੇ ਅਦੋਲਨ ਸ਼ੁਰੂ ਕੀਤਾ ਹੈ ਪਿਛਲੇ 13 ਸਾਲ ਤੋਂ ਮੈਂ ਅੱਜ ਆਇਆ ਆਪ ਮੇਰੇ ਨਾਲ ਕੁਝ ਨਵ ਨੌਜਵਨ ਮੋਢੇ ਵੀ ਨੇ ਅਸੀਂ ਇਸ ਦੋਲਨ ਦਾ ਅੱਜ ਹਿੱਸਾ ਬਣ ਰਹੇ ਹਾਂ ਅਸੀਂ ਹਰ ਸੰਭਵ ਯਤਨ ਕਰਾਂਗੇ ਕਿ ਇਹ ਦੋਲਣ ਜਿਹੜਾ ਬਹੁਤ ਹੀ ਨੇ ਬਹੁਤ ਦਬਾ ਕੇ ਰੱਖਿਆ ਹੋਇਆ ਹੈ ਸਾਡੀ ਮੰਕਾ ਦਿੱਲੀ ਮੋਰਚੇ ਦੀਆਂ ਮੰਨੀਆਂ ਨਹੀਂ ਮਨਾ ਰਿਹਾ ਮੰਨੀਆਂ ਉਹਨੂੰ ਬਣਵਾਉਣ ਵਾਸਤੇ ਅਸੀਂ ਹਰ ਸੰਭਵ ਯਤਨ ਕਰਾਂਗੇ ਲੋਕਾਂ ਤੇ ਜਾਵਾਂਗੇ ਸਟੇਜਾਂ ਤੇ ਆਵਾਂਗੇ ਪ੍ਰੈਸ ਤੇ ਜਾਵਾਂਗੇ ਅੱਜ ਮੈਂ ਪਹਿਲੇ ਦਿਨ ਸੰਤੇਬ ਜੀ ਤੁਹਾਨੂੰ ਮੀਡੀਆ ਨੂੰ ਜਾਣਕਾਰੀ ਦੇ ਰਿਹਾ ਅੱਜ ਤੋਂ ਸਾਡਾ ਇਹ ਸੰਘਰਸ਼ ਇਸ ਜਿਹੜਾ ਸ਼ੁਰੂ ਹੋਇਆ ਤੇ ਇਸ ਵਿਆਪਕ ਐਮ ਐ ਸੁਆਮੀਨਾਥ ਉਤੇ ਕਿਉਂਕਿ ਐਮ ਐ ਸੁਆਮੀਨਾਥਰ ਬਾਅਦ ਉਹ ਮੁੰਦੇ ਤੇ ਮੈਦਾਨੇ ਵਿਚ ਕੰਮ ਕੀਤਾ ਹੈ ਮੇਰਾ ਧਰਭੰਡਾ ਹੈ ਉਹ ਸੁਆਮੀਨਾਥ ਉਤੇ ਵਿਚਾਰਧਾਰਾ ਨੂੰ ਜਿੱਤੀ ਹੈ ਜੀ ਹਾਂਜੀ ਅੱਜ ਬੈਰੂ ਸਾਹਿਬ ਬਹੁਤ ਸੀਨੀਅਰ ਲੀਡਰ ਨੇ ਦੇਸ਼ ਦੇ ਤੋਂ ਉਹਨਾਂ ਨੇ ਅੱਜ ਜਿਹੜੇ ਦੋ ਵੱਡੇ ਫੋਰਮਾਂ ਵੱਲੋਂ ਮੋਰਚੇ ਚੱਲ ਰਹੇ ਹਨ ਉਹਨਾਂ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਸੀ ਧੰਨਵਾਦ ਕਰਦੇ ਹਾਂ ਸਾਨੀ ਸਾਹਿਬ ਵੀ ਸਾਡੇ ਨਾਲ ਹੈਗੇ ਆ ਧੰਨਵਾਦ